ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਲਖਵਿੰਦਰ ਸਿੰਘ ਸੰਧੂ ਦੁਆਰਾ ਆਪਣੀ ਅਸਲ ਜ਼ਿੰਦਗੀ ਨਾਲ ਸੰਬੰਧਿਤ ਲਿਖਿਆ ਗਿਆ ਨਾਵਲ ਅਧੂਰਾ ਬਚਪਨ ਦਾ ਭਾਗ ਪੰਜਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਫੰਕਸ਼ਨ ਸ਼ਾਮ ਨੂੰ ਸੱਤ ਵਜੇ ਤੋਂ ਸ਼ੁਰੂ ਹੋਣਾ ਸੀ। ਅਨੂ ਦੇ ਪਾਪਾ ਚੀਫ ਗੈਸਟ ਸਨ। ਦੀਪ ਤੇ ਅਨੂ ਸਮੇਤ ਨਾਟਕ ਤੇ ਹੋਰ ਆਈਟਮਾਂ ਵਿੱਚ ਭਾਗ ਲੈਣ ਵਾਲੇ ਬੱਚੇ ਤਾਂ ਦੁਪਹਿਰ ਨੂੰ ਹੀ ਸਕੂਲ ਆ ਗਏ ਸਨ। ਸਕੂਲ ਦੀ ਸਾਰੀ ਮੈਨੇਜਮੈਂਟ ਆਈ ਹੋਈ ਸੀ। ਚੀਫ ਗੈਸਟ ਸਾਹਿਬ ਦੇ ਆਉਂਦਿਆਂ ਹੀ ਪ੍ਰੋਗਰਾਮ ਦੀ ਸ਼ੁਰੂਆਤ ਹੋ ਗਈ। ਸਭ ਨੂੰ ਨਾਟਕ ਦਾ ਇੰਤਜ਼ਾਰ ਸੀ। ਨਾਟਕ ਸ਼ੁਰੂ ਹੋ ਗਿਆ। ਸਾਰੇ ਪਾਸੇ ਚੁੱਪ ਪਸਰ ਗਈ। ਦੀਪ ਦੀ ਐਕਟਿੰਗ ਨੇ ਸਾਰਿਆਂ ਨੂੰ ਭਾਵੁਕ ਕਰ ਦਿੱਤਾ ਤੇ ਮਰਨ ਵਾਲੇ ਸੀਨ ਨੇ ਤਾਂ ਬੱਚਿਆਂ ਦੀਆਂ ਮਾਵਾਂ ਰਵਾ ਹੀ ਦਿੱਤੀਆਂ। ਜਦੋਂ ਹੀ ਪਰਦਾ ਡਿੱਗਿਆ, ਸਾਰੇ ਪਾਸੇ ਤਾੜੀਆਂ ਦੀਆਂ ਆਵਾਜ਼ਾਂ ਆ ਰਹੀਆਂ ਸਨ। ਅਨੂ ਦੀ ਮੰਮੀ ਨੇ ਤਾਂ ਸੀਟ ਤੇ ਖੜ੍ਹੇ ਹੋ ਕੇ ਤਾੜੀਆਂ ਮਾਰ ਕੇ ਇਸ ਨਾਟਕ ਦੀ ਪ੍ਰਸ਼ੰਸਾ ਕੀਤੀ। ਦੀਪ ਦੀ ਐਕਟਿੰਗ ਐਨੀ ਨੈਚੁਰਲ ਸੀ। ਜਦੋਂ ਅਖੀਰ ਵਿੱਚ ਨਾਟਕ ਦੀ ਨਿਰਦੇਸ਼ਿਕਾ ਨੇ ਸਟੇਜ ਤੇ ਆ ਕੇ ਸਾਰੇ ਕਲਾਕਾਰਾਂ ਦੀ ਜਾਣ ਪਹਿਚਾਣ ਕਰਵਾਈ ਤਾਂ ਦੀਪ ਨੂੰ ਵੇਖ ਕੇ ਇੱਕ ਵਾਰ ਸਭ ਨੇ ਫੇਰ ਤਾੜੀਆਂ ਮਾਰੀਆਂ। ਬੱਚਿਆਂ ਦੀਆਂ ਮਾਵਾਂ ਦੀਪ ਨੂੰ ਠੀਕ-ਠਾਕ ਵੇਖ ਕੇ ਬਹੁਤ ਖੁਸ਼ ਹੋਈਆਂ। ਭਾਵੇਂ ਚਾਰੇ ਪਾਸੇ ਦੀਪ ਦੀ ਬੱਲੇ-ਬੱਲੇ ਹੋ ਰਹੀ ਸੀ, ਪਰ ਉਹ ਇਸ ਮੌਕੇ ਪਰਿਵਾਰ 'ਚੋਂ ਕੋਈ ਵੀ ਮੈਂਬਰ ਨਾ ਹੋਣ ਕਰਕੇ ਬਹੁਤ ਉਦਾਸ ਸੀ। ਸਕੂਲ ਦੇ ਸਟਾਫ ਤੇ ਬੱਚਿਆਂ 'ਚ ਦੀਪ ਹੁਣ ਸਭ ਤੋਂ ਹਰਮਨ ਪਿਆਰਾ ਬੱਚਾ ਸੀ। ਇਹ ਅਨੂ ਕਰਕੇ ਹੋਇਆ ਸੀ। ਇਸ ਸਾਲ ਜਾਣੀ ਸੰਨ ਉੱਨੀ ਸੌ ਬਹੱਤਰ 'ਚ ਦੇਸ਼ ਦੀ ਰਾਜਧਾਨੀ ਦਿੱਲੀ ਦੇ ਪ੍ਰਗਤੀ ਮੈਦਾਨ 'ਚ ਏਸ਼ੀਅਨ ਦੇਸ਼ਾਂ ਦੀ ਇੱਕ ਵੱਡੀ ਨੁਮਾਇਸ਼ ਲੱਗੀ ਸੀ। ਉਸ ਦਾ ਨਾਂ ਸੀ ਏਸ਼ੀਅਨ ਬਹੱਤਰ। ਦੀਪ ਦੇ ਸਕੂਲ ਪ੍ਰਿੰਸੀਪਲ ਨੇ ਆਪਣੇ ਸਕੂਲ ਦੇ ਪੰਜਾਹ ਬੱਚਿਆਂ ਦਾ ਇੱਕ ਟ੍ਰਿਪ ਦਿੱਲੀ ਨੁਮਾਇਸ਼ 'ਤੇ ਲੈ ਕੇ ਜਾਣ ਦਾ ਫੈਸਲਾ ਕੀਤਾ, ਕਿਉਂਕਿ ਭਾਰਤ ਸਰਕਾਰ ਵੱਲੋਂ ਸਕੂਲਾਂ ਨੂੰ ਚਿੱਠੀ ਆਈ ਸੀ ਕਿ ਜੇ ਸੰਭਵ ਹੋ ਸਕੇ ਤਾਂ ਸਕੂਲ ਦੇ ਬੱਚਿਆਂ ਨੂੰ ਇਹ ਨੁਮਾਇਸ਼ ਵਿਖਾਈ ਜਾਏ। ਪ੍ਰਿੰਸੀਪਲ ਨੇ ਸਿਰਫ ਨੌਵੀਂ ਤੇ ਦਸਵੀਂ ਦੇ ਬੱਚੇ ਹੀ ਲੈ ਕੇ ਜਾਣੇ ਸਨ। ਟ੍ਰਿਪ ਦੀ ਫੀਸ ਉਹਨਾਂ ਨੇ ਪੰਜਾਹ ਰੁਪਏ ਰੱਖੀ ਸੀ, ਪਰ ਅਨੂ ਨੇ ਮੈਡਮ ਨੂੰ ਸੌ ਰੁਪਏ ਦੇ ਕੇ ਆਪਣਾ ਤੇ ਦੀਪ ਦਾ ਨਾਂ ਵੀ ਲਿਖਵਾ ਦਿੱਤਾ ਸੀ। ਅਨੂ ਦਾ ਨਾਂ ਵੇਖ ਕੇ ਪ੍ਰਿੰਸੀਪਲ ਦੀ ਹਿੰਮਤ ਨਹੀਂ ਹੋਈ ਵੀ ਉਹ ਕਹੇ ਕਿ ਉਸਨੇ ਛੇਵੀਂ ਕਲਾਸ ਦੇ ਬੱਚੇ ਨਹੀਂ ਲੈ ਕੇ ਜਾਣੇ। ਇਸ ਲਈ ਅਨੂ ਤੇ ਦੀਪ ਨੂੰ ਵੀ ਦਿੱਲੀ ਦਸ ਦਿਨਾਂ ਦੇ ਟ੍ਰਿਪ ਤੇ ਜਾਣ ਦੀ ਇਜਾਜ਼ਤ ਮਿਲ ਗਈ। ਦੀਪ ਨੇ ਘਰ ਆ ਕੇ ਆਪਣੀ ਮਾਂ ਨੂੰ ਦਿੱਲੀ ਟੂਰ ਤੇ ਜਾਣ ਬਾਰੇ ਦੱਸਿਆ। ਦੀਪ ਕੋਲ ਜ਼ਿਆਦਾ ਕੱਪੜੇ ਨਹੀਂ ਸਨ। ਸਕੂਲ ਪ੍ਰਿੰਸੀਪਲ ਨੇ ਟੂਰ ਤੇ ਜਾਣ ਵਾਲੇ ਬੱਚਿਆਂ ਨੂੰ ਕੱਪੜੇ ਤੇ ਹੋਰ ਜ਼ਰੂਰੀ ਸਮਾਨ ਦੀ ਇੱਕ ਲਿਸਟ ਦਿੱਤੀ ਤਾਂ ਜੋ ਬੱਚੇ ਜ਼ਰੂਰੀ ਸਮਾਨ ਲੈ ਕੇ ਜਾਣਾ ਨਾ ਭੁੱਲਣ। ਕਿਉਂਕਿ ਇਹ ਟ੍ਰਿਪ ਠੰਡੇ ਮਹੀਨੇ ਦਾ ਸੀ, ਇਸ ਲਈ ਬਿਸਤਰਬੰਦ 'ਚ ਪੈਕ ਕਰਕੇ ਇੱਕ ਗਰਮ ਬਿਸਤਰਾ ਵੀ ਲੈ ਕੇ ਜਾਣਾ ਸੀ। ਇਸ ਸਾਰੇ ਸਮਾਨ ਤੇ ਦੋ ਸੌ ਰੁਪਏ ਖਰਚ ਆਉਣੇ ਸਨ। ਇਸ ਲਈ ਦੀਪ ਦੀ ਮਾਂ ਨੇ ਉਸ ਨੂੰ ਟੂਰ ਤੇ ਜਾਣ ਤੋਂ ਮਨ੍ਹਾ ਕਰ ਦਿੱਤਾ। ਦੀਪ ਨੇ ਅਗਲੇ ਦਿਨ ਅਨੂ ਨੂੰ ਸਾਰੀ ਗੱਲ ਦੱਸੀ। बस इतनी सी बात है, मैं कल अपनी मम्मी से पैसे लाकर तेरे को दे दूंगी, तो अपनी ਮੰਮੀ को दे देना, ਅਨੂ ਨੇ ਉਸ ਨੂੰ ਕਿਹਾ।
ਅਗਲੇ ਦਿਨ ਅਨੂ ਨੇ ਦੋ ਸੌ ਰੁਪਏ ਦੀਪ ਦੇ ਦੇ ਦਿੱਤੇ। ਉਸ ਜ਼ਮਾਨੇ 'ਚ ਇਹ ਕਾਫੀ ਜ਼ਿਆਦਾ ਪੈਸੇ ਸਨ। ਉਸ ਵਕਤ ਪੈਟਰੋਲ ਦੀ ਕੀਮਤ ਸਿਰਫ ਦੋ ਰੁਪਏ ਲੀਟਰ ਸੀ। ਜਦੋਂ ਦੀਪ ਨੇ ਆਪਣੀ ਮਾਂ ਨੂੰ ਪੈਸੇ ਦੇ ਕੇ ਸਾਰੀ ਗੱਲ ਦੱਸੀ, ਮਾਂ ਕੋਲ ਰੋਣ ਤੋਂ ਸਿਵਾਏ ਕੁਝ ਹੋਰ ਨਾ ਕਰ ਸਕੀ। ਉਸਨੇ ਸਮਾਨ ਵਾਲੀ ਲਿਸਟ ਦੇ ਪੈਸੇ ਹਰਦੇਵ ਸਿੰਘ ਨੂੰ ਦੇ ਦਿੱਤੇ। ਹਰਦੇਵ ਸਿੰਘ ਨੇ ਲਿਸਟ ਵਾਲਾ ਸਾਰਾ ਸਮਾਨ ਖਰੀਦ ਕੇ ਦੀਪ ਦੇ ਦਿੱਲੀ ਟੂਰ 'ਤੇ ਜਾਣ ਦੀ ਪੂਰੀ ਤਿਆਰੀ ਕਰ ਦਿੱਤੀ। ਦੋ ਦਿਨ ਬਾਅਦ ਰਾਤ ਦੀ ਗੱਡੀ 'ਤੇ ਬਠਿੰਡੇ ਤੋਂ ਦਿੱਲੀ ਲਈ ਰਵਾਨਾ ਹੋਣਾ ਸੀ। ਦੀਪ ਨੇ ਜਿਸ ਦਿਨ ਦਿੱਲੀ ਜਾਣਾ ਸੀ, ਉਸ ਦਿਨ ਹਰਦੇਵ ਸਿੰਘ ਤੇ ਦੀਪ ਦੇ ਦੋਨੋਂ ਛੋਟੇ ਭੈਣ ਭਰਾ ਉਸ ਨੂੰ ਰੇਲਵੇ ਸਟੇਸ਼ਨ ਛੱਡਣ ਆਏ। ਮਾਖੀ ਨੇ ਘਰੋਂ ਹੀ ਦੀਪ ਨੂੰ ਆਸ਼ੀਰਵਾਦ ਤੇ ਪੰਜਾਹ ਰੁਪਏ ਦੇ ਦਿੱਤੇ ਸਨ। ਰਾਤ ਦੀ ਗੱਡੀ 'ਤੇ ਦਿੱਲੀ ਜਾਣਾ ਸੀ। ਪ੍ਰਿੰਸੀਪਲ ਸਾਹਿਬ ਨੇ ਪਹਿਲਾਂ ਹੀ ਰਿਜ਼ਰਵੇਸ਼ਨ ਕਰਵਾਈ ਹੋਈ ਸੀ। ਬੱਚੇ ਨਾਲ ਟੂਰ 'ਤੇ ਪ੍ਰਿੰਸੀਪਲ ਸਾਹਿਬ ਤੋਂ ਬਿਨਾਂ ਉਹਨਾਂ ਦੀ ਪਤਨੀ, ਪੀਟੀ ਮੈਡਮ, ਡਰਾਇੰਗ ਵਾਲੇ ਸਰ ਤੇ ਇੱਕ ਸੇਵਾਦਾਰ ਜਾ ਰਹੇ ਸਨ। ਪਲੇਟਫਾਰਮ 'ਤੇ ਕਾਫੀ ਭੀੜ ਸੀ ਕਿਉਂਕਿ ਸਭ ਬੱਚਿਆਂ ਦੇ ਮਾਂ-ਬਾਪ ਆਏ ਹੋਏ ਸਨ। ਦੀਪ ਅਨੂ ਨੂੰ ਲੱਭ ਰਿਹਾ ਸੀ, ਪਰ ਸ਼ਾਇਦ ਉਹ ਆਈ ਨਹੀਂ ਸੀ। ਉਸੇ ਵਕਤ ਸਾਹਮਣੇ ਦੋ ਪੁਲਿਸ ਕਾਂਸਟੇਬਲ ਤੇ ਇੱਕ ਮਹਿਲਾ ਕਾਂਸਟੇਬਲ ਨਾਲ ਅਨੂ ਆਪਣੇ ਮੰਮੀ ਪਾਪਾ ਨਾਲ ਆ ਰਹੀ ਸੀ। ਅਨੂ ਨੂੰ ਦੂਰੋਂ ਆਉਂਦੀ ਵੇਖ ਕੇ ਦੀਪ ਵੀ ਖੁਸ਼ ਹੋ ਗਿਆ। ਡੀਸੀ ਸਾਹਿਬ ਤੇ ਉਹਨਾਂ ਦੀ ਪਤਨੀ ਨੂੰ ਵੇਖ ਕੇ ਪ੍ਰਿੰਸੀਪਲ ਸਾਹਿਬ ਉਹਨਾਂ ਨੂੰ ਰਿਸੀਵ ਕਰਨ ਗਏ। ਬਾਕੀ ਦੇ ਮਾਂ-ਬਾਪ ਵੀ ਵੇਖ ਰਹੇ ਸਨ। ਹੈਲੋ ਮਿਸਟਰ ਗੁਪਤਾ, ਸਭੀ ਤਿਆਰੀਆਂ ਹੋ ਗਈਆਂ? ਡੀਸੀ ਸਾਹਿਬ ਨੇ ਪੁੱਛਿਆ। ਹਾਂਜੀ ਸਰ, ਹਮੇਂ ਪੂਰਾ ਕੰਪਾਰਟਮੈਂਟ ਹੀ ਮਿਲ ਰਿਹਾ ਹੈ। ਮੇਰੀ ਬਾਤ ਹੋ ਗਈ ਸਟੇਸ਼ਨ ਮਾਸਟਰ ਜੀ ਸੇ, ਪ੍ਰਿੰਸੀਪਲ ਨੇ ਦੱਸਿਆ। ਗੁੱਡ ਗੁਪਤਾ ਜੀ, अब हमारे बच्चे दस दिनों के लिए आपके पास हैं, प्लीज़ आप ध्यान रखना इनका। ਅਨੂ सबसे ਛੋਟੀ ਆ, ਡੀਸੀ ਸਾਹਿਬ ਨੇ ਇੱਕ ਬਾਪ ਦੀ ਹੈਸੀਅਤ ਨਾਲ ਕਿਹਾ। Don't worry sir, मेरी मिसेस भी हमारे साथ जा रही है। दो टीचर और एक कर्मचारी भी जा रहा है। अनु अकेली नहीं, इसकी क्लास का एक और लड़का भी जा रहा है। बेटा इधर आओ, ਪ੍ਰਿੰਸੀਪਲ ਨੇ ਦੀਪ ਨੂੰ ਬੁਲਾਇਆ। ਨਮਸਤੇ ਅੰਕਲ ਜੀ, ਦੀਪ ਨੇ ਅਨੂ ਦੇ ਪਾਪਾ ਨੂੰ ਵਿਸ਼ ਕੀਤੀ। अरे हाँ, ये तो वही प्ले वाला लड़का है ना? ਗੁੱਡ ਬੇਟਾ। ਅਨੂ ਦੇ ਪਾਪਾ ਨੇ ਵੀ ਦੀਪ ਨੂੰ ਪਹਿਚਾਨ ਲਿਆ ਸੀ। ਦੀਪ ਦੇ ਪਾਪਾ ਨੇ ਵੀ ਡੀਸੀ ਸਾਹਿਬ ਨੂੰ ਪੂਰਾ ਬੁਲਾਇਆ। आपके बेटे ने गज़ब की एक्टिंग की थी उस प्ले में, आपने भी देखा होगा ਫੰਕਸ਼ਨ ਵਾਲੇ ਦਿਨ, ਡੀਸੀ ਸਾਹਿਬ ਨੇ ਹਰਦੀਪ ਸਿੰਘ ਨੂੰ ਕਿਹਾ। ਪਰ ਹਰਦੀਪ ਸਿੰਘ ਨੂੰ ਕੁਝ ਵੀ ਪਤਾ ਨਹੀਂ ਸੀ ਕਿਉਂਕਿ ਉਹ ਤਾਂ ਕਦੇ ਸਕੂਲ ਨਹੀਂ ਨਹੀਂ ਸੀ ਗਿਆ ਤੇ ਨਾ ਹੀ ਫੰਕਸ਼ਨ ਤੇ ਗਿਆ ਸੀ। ਪਰ ਉਸਨੇ ਬੇਸ਼ਰਮੀ ਮੰਨਦੇ ਹੋਏ ਵੈਸੇ ਹੀ ਹਾਂ 'ਚ ਹਾਂ ਮਿਲਾ ਦਿੱਤੀ। ਹਾਂਜੀ ਹਾਂਜੀ, ਹਰਦੀਪ ਸਿੰਘ ਨੇ ਕਿਹਾ। ਗੱਡੀ ਦਾ ਟਾਈਮ ਹੋ ਗਿਆ ਸੀ। ਵੱਡੇ ਮੁੰਡਿਆਂ ਤੇ ਸੇਵਾਦਾਰ ਦੀ ਮਦਦ ਨਾਲ ਸਾਰਾ ਸਮਾਨ ਗੱਡੀ ਦੇ ਡੱਬੇ ਵਿੱਚ ਸੈੱਟ ਕਰ ਦਿੱਤਾ। ਸਮਾਨ ਕਾਫੀ ਸੀ ਕਿਉਂਕਿ ਸਭ ਦੇ ਬਿਸਤਰ, ਬੈਗ ਤੇ ਅਟੈਚੀ ਵਗੈਰਾ ਸਨ। ਪੁਰਾਣੀ ਦਿੱਲੀ ਰੇਲਵੇ ਸਟੇਸ਼ਨ 'ਤੇ ਗੱਡੀ ਸਵੇਰੇ ਪਹੁੰਚੀ। ਸਟੇਸ਼ਨ ਦੇ ਬਾਹਰੋਂ ਬੱਸ ਕਿਰਾਏ 'ਤੇ ਕਰਵਾ ਕੇ ਸਭ ਸਨਾਤਨ ਧਰਮ ਦੀ ਧਰਮਸ਼ਾਲਾ ਪਹੁੰਚੇ, ਜੋ ਪ੍ਰਿੰਸੀਪਲ ਸਾਹਿਬ ਨੇ ਪਹਿਲਾਂ ਤੋਂ ਹੀ ਬੁੱਕ ਕਰਵਾਈ ਹੋਈ ਸੀ। ਧਰਮਸ਼ਾਲਾ ਦੇ ਵੱਡੇ ਹਾਲ 'ਚ ਪਹੁੰਚ ਕੇ ਪ੍ਰਿੰਸੀਪਲ ਸਾਹਿਬ ਨੇ ਸਭ ਬੱਚਿਆਂ ਨੂੰ ਸਮਝਾਇਆ।
ਆਪਾਂ ਸਭ ਨੇ ਦਸ ਦਿਨ ਇਸ ਧਰਮਸ਼ਾਲਾ 'ਚ ਰਹਿਣਾ ਹੈ। ਆਪਣੇ ਕੋਲ ਦੋ ਵੱਡੇ ਹਾਲ ਕਮਰੇ ਨੇ ਨਾਲੋਂ ਨਾਲ। ਇੱਕ ਕਮਰੇ 'ਚ ਕੁੜੀਆਂ ਮੈਡਮਾਂ, ਮੈਂ ਤੇ ਆਹ ਛੇਵੀਂ ਕਲਾਸ ਵਾਲਾ ਛੋਟਾ ਬੱਚਾ ਰਹਾਂਗੇ। ਦੂਸਰੇ ਕਮਰੇ 'ਚ ਸਾਰੇ ਮੁੰਡੇ। ਸਰ ਤੇ ਸੇਵਾਦਾਰ ਰਹਿਣਗੇ। ਸਭ ਨੇ ਬਿਸਤਰ ਫਰਸ਼ 'ਤੇ ਲਾਉਣੇ ਨੇ। ਕਮਰਿਆਂ 'ਚ ਦਰੀਆਂ ਵਿਛੀਆਂ ਹੋਈਆਂ ਹਨ। ਦੋ ਦੋ ਬਾਥਰੂਮ ਹਨ ਦੋਨਾਂ ਕਮਰਿਆਂ ਲਈ। ਸਵੇਰੇ ਸਭ ਨੇ ਨੌ ਵਜੇ ਤਿਆਰ ਹੋ ਕੇ ਨਾਸ਼ਤੇ 'ਤੇ ਪਹੁੰਚਣਾ ਹੈ। ਨਾਸ਼ਤਾ ਨੌ ਵਜੇ ਮਿਲੇਗਾ। ਰਾਤ ਨੂੰ ਨੌ ਵਜੇ ਡਿਨਰ ਮਿਲੇਗਾ। ਨੀਚੇ ਹਾਲ 'ਚ ਬੈਠ ਕੇ ਖਾਵਾਂਗੇ। ਜਦੋਂ ਬਾਹਰ ਜਾਣਾ, ਕੋਈ ਵੀ ਬੱਚਾ ਗਰੁੱਪ ਤੋਂ ਅਲੱਗ ਨਹੀਂ ਜਾਏਗਾ। ਸਭ ਗਰੁੱਪ ਵਿੱਚ ਆਵਣਗੇ। ਲਾਈਨਾਂ ਬਣਾ ਕੇ ਜਾਣਗੇ। ਦੋ ਦੋ ਬੱਚੇ ਇੱਕ ਦੂਜੇ ਦਾ ਹੱਥ ਫੜ ਕੇ ਜਾਣਗੇ। ਕਿਸੇ ਨੇ ਵੀ ਗਰੁੱਪ 'ਚੋਂ ਅਲੱਗ ਹੋਣ ਦੀ ਕੋਸ਼ਿਸ਼ ਨਹੀਂ ਕਰਨੀ। ਸਭ ਨੂੰ ਕਾਰਡ ਮਿਲਣਗੇ ਜੋ ਸਭ ਨੇ ਆਪਣੇ ਆਪਣੇ ਗਲੇ 'ਚ ਪਾ ਕੇ ਰੱਖਣੇ ਹਨ। ਬਾਹਰ ਜਾਣ ਤੋਂ ਪਹਿਲਾਂ ਆਪਣਾ ਬਿਸਤਰ ਪੈਕ ਕਰਨਾ, ਬੈਗ ਜਾਂ ਅਟੈਚੀ ਅਲਮਾਰੀਆਂ 'ਚ ਰੱਖਣੇ ਨੇ। ਧੋਣ ਵਾਲੇ ਕੱਪੜੇ ਇੱਕ ਜਗ੍ਹਾ ਇਕੱਠੇ ਕਰ ਦੇਣੇ ਨੇ। ਤੁਹਾਡੇ ਜਾਣ ਤੋਂ ਬਾਅਦ ਤੁਹਾਡੇ ਕੱਪੜੇ ਧੋਤੇ ਜਾਇਆ ਕਰਨਗੇ। ਆਪਣੇ ਕਮਰੇ ਦੀ ਪੂਰੀ ਸਫਾਈ ਰੱਖਣੀ ਆ। ਮੈਨੂੰ ਕੋਈ ਸ਼ਿਕਾਇਤ ਦਾ ਮੌਕਾ ਨਾ ਦਿਓ। ਕਿਤੇ ਮੈਂ ਭੁੱਲ ਨਾ ਜਾਵਾਂ ਵੀ ਆਪਾਂ ਟੂਰ 'ਤੇ ਆਏ ਹਾਂ। ਸਕੂਲ ਵਾਲਾ ਡੰਡਾ ਵੀ ਮੈਂ ਨਾਲ ਹੀ ਲੈ ਕੇ ਆਇਆ ਹਾਂ। ਪ੍ਰਿੰਸੀਪਲ ਨੇ ਸਾਰੀ ਗੱਲ ਸਮਝਾ ਦਿੱਤੀ। ਪ੍ਰਿੰਸੀਪਲ ਨੇ ਦੀਪ ਦਾ ਤੇ ਅਨੂ ਦਾ ਬਿਸਤਰ ਆਪਣੇ ਦੋਨੋਂ ਪਾਸੇ ਲਾਇਆ। ਦੀਪ ਛੋਟਾ ਹੋਣ ਕਰਕੇ ਕੁੜੀਆਂ ਵਾਲੇ ਕਮਰੇ 'ਚ ਸੀ। ਦੀਪ ਦਾ ਜੂੜਾ ਦਸਵੀਂ ਕਲਾਸ ਦੀ ਇੱਕ ਕੁੜੀ ਕਰ ਦਿੰਦੀ ਤੇ ਦੀਪ ਦੇ ਪਟਕਾ ਬੰਨ੍ਹ ਦਿੰਦੀ। ਅਨੂ ਵੀ ਦੀਪ ਦਾ ਪੂਰਾ ਖਿਆਲ ਰੱਖਦੀ। ਦੀਪ ਬਾਕੀ ਬੱਚਿਆਂ ਵਾਂਗ ਆਪਣਾ ਸਾਰਾ ਕੰਮ ਆਪ ਕਰਦਾ। ਨਾਸ਼ਤੇ ਤੋਂ ਬਾਅਦ ਉਹ ਸਭ ਬੱਚੇ ਦਿੱਲੀ ਘੁੰਮਣ ਲਈ ਤਿਆਰ ਸਨ। ਅੱਜ ਲੋਕਲ ਬੱਸ ਰਾਹੀਂ ਇੰਡੀਆ ਗੇਟ ਘੁੰਮਣਾ ਸੀ। ਸਭ ਬੱਚਿਆਂ ਨੇ ਲਾਈਨਾਂ 'ਚ ਤੁਰਨਾ ਸ਼ੁਰੂ ਕੀਤਾ। ਅਨੂ ਨੇ ਦੀਪ ਵੱਲ ਆਪਣਾ ਹੱਥ ਵਧਾਇਆ, ਪਰ ਉਸਨੇ ਅਨੂ ਦਾ ਹੱਥ ਨਾ ਫੜਿਆ। ਸਰ, ਇਹ ਲੜਕਾ ਮੇਰਾ ਹੱਥ ਨਹੀਂ ਪਕੜ ਰਹਾ, ਅਨੂ ਨੇ ਸਰ ਕੋਲ ਸ਼ਿਕਾਇਤ ਕੀਤੀ। ਦੀਪ ਨੇ ਜਲਦੀ-ਜਲਦੀ ਉਸ ਦਾ ਹੱਥ ਫੜ ਲਿਆ। ਅਨੂ ਦੀਪ ਵੱਲ ਵੇਖ ਕੇ ਮੁਸਕਰਾਈ। ਦੀਪ ਨੇ ਪਹਿਲੀ ਵਾਰ ਟ੍ਰੈਫਿਕ ਲਾਈਟਾਂ ਵੇਖੀਆਂ ਸਨ। ਉਹ ਸਭ ਲਾਈਨ 'ਚ ਲੱਗ ਕੇ ਲੋਕਲ ਬੱਸ 'ਤੇ ਚੜ੍ਹੇ। ਦੀਪ ਨੇ ਪਹਿਲੀ ਵਾਰ ਇੰਨੀਆਂ ਚੌੜੀਆਂ-ਚੌੜੀਆਂ ਸੜਕਾਂ ਤੇ ਇੰਨੀ ਟ੍ਰੈਫਿਕ ਵੇਖੀ ਸੀ। ਉਸਨੇ ਵੇਖਿਆ ਕਿ ਦਿੱਲੀ 'ਚ ਲੋਕ ਬੱਸਾਂ 'ਚ ਪਿਛਲੇ ਦਰਵਾਜ਼ੇ ਚੜ੍ਹਦੇ ਹਨ ਤੇ ਉਹ ਵੀ ਲਾਈਨ ਲਾ ਕੇ ਤੇ ਅਗਲੇ ਦਰਵਾਜ਼ੇ 'ਚੋਂ ਉਤਰਦੇ ਨੇ। ਕੋਈ ਧੱਕਾ ਮੁੱਕੀ ਨਹੀਂ ਹੋ ਰਹੀ ਸੀ। ਉਹ ਜਦੋਂ ਬਠਿੰਡੇ ਤੋਂ ਆਪਣੇ ਨਾਨਕੇ ਬੱਸ 'ਤੇ ਜਾਂਦਾ ਸੀ ਤਾਂ ਲੋਕ ਧੱਕੇ ਨਾਲ ਇੱਕ ਦੂਜੇ ਤੋਂ ਮੂਹਰੇ ਹੋ ਕੇ ਚੜ੍ਹਦੇ ਸਨ। ਕਈ ਵਾਰ ਤਾਂ ਉਸਦੇ ਪਾਪਾ ਨੇ ਉਸਨੂੰ ਖਿੜਕੀ ਵਿੱਚੋਂ ਹੀ ਸੀਟ 'ਤੇ ਬਿਠਾ ਦਿੱਤਾ ਸੀ। ਉਹ ਵੇਖ ਕੇ ਹੈਰਾਨ ਸੀ ਵੀ ਦਿੱਲੀ 'ਚ ਲੋਕ ਇਸ ਤਰ੍ਹਾਂ ਨਹੀਂ ਕਰ ਰਹੇ ਸਨ। ਉਹ ਇੰਡੀਆ ਗੇਟ ਪਹੁੰਚੇ। ਇੰਡੀਆ ਗੇਟ ਵੇਖ ਕੇ ਸਭ ਬੱਚੇ ਹੈਰਾਨ ਰਹਿ ਗਏ। ਇਹ ਬਿਲਕੁਲ ਉਹਨਾਂ ਦੀ ਕਿਤਾਬ 'ਚ ਛਪੀ ਤਸਵੀਰ ਵਰਗਾ ਸੀ। ਪ੍ਰਿੰਸੀਪਲ ਨੇ ਸਭ ਬੱਚਿਆਂ ਨੂੰ ਇੰਡੀਆ ਗੇਟ ਬਾਰੇ ਦੱਸਿਆ। ਸਾਹਮਣੇ ਰਾਸ਼ਟਰਪਤੀ ਭਵਨ ਸੀ, ਇੱਕ ਪਾਸੇ ਸੰਸਦ ਭਵਨ ਸੀ। ਉਹ ਦੋ ਘੰਟੇ ਇੰਡੀਆ ਗੇਟ ਦੇ ਆਸ-ਪਾਸ ਘੁੰਮਦੇ ਰਹੇ। ਉਸ ਤੋਂ ਬਾਅਦ ਉਹਨਾਂ ਧਰਮਸ਼ਾਲਾ ਵਾਪਸ ਆ ਕੇ ਲੰਚ ਕਰਨਾ ਸੀ ਤੇ ਫਿਰ ਦੁਪਹਿਰ ਤੋਂ ਬਾਅਦ ਨੁਮਾਇਸ਼ ਵੇਖਣ ਜਾਣਾ ਸੀ।
ਟੇਬਲ 'ਤੇ ਬੈਠ ਕੇ ਖਾਣਾ ਖਾਣ 'ਚ ਵੀ ਦੀਪ ਨੂੰ ਥੋੜ੍ਹੀ ਦਿੱਕਤ ਆਈ। ਉਸਨੇ ਕਦੇ ਵੀ ਇਸ ਤਰ੍ਹਾਂ ਰੋਟੀ ਨਹੀਂ ਖਾਧੀ ਸੀ। ਉਸ ਦੀ ਮਾਂ ਉਸ ਨੂੰ ਦਾਲ ਸਬਜ਼ੀ ਪਾ ਕੇ ਦਿੰਦੀ, ਪਰ ਇੱਥੇ ਟੇਬਲ 'ਤੇ ਪਈ ਡੋਂਗੇ 'ਚੋਂ ਆਪੇ ਦਾਲ ਸਬਜ਼ੀ ਆਪਣੀ ਕੌਲੀ 'ਚ ਪਾਉਣੀ ਸੀ। ਉਸ ਨੂੰ ਥੋੜ੍ਹੀ ਹਿਚਕਿਚਾਹਟ ਹੋਈ, ਪਰ ਬਾਕੀ ਬੱਚਿਆਂ ਨੂੰ ਵੇਖ ਕੇ ਤੇ ਅਨੂ ਦੀ ਮਦਦ ਨਾਲ ਜਲਦੀ ਹੀ ਉਹ ਸਭ ਕੁਝ ਸਿੱਖ ਗਿਆ। ਉਸਨੇ ਜ਼ਿੰਦਗੀ 'ਚ ਪਹਿਲੀ ਵਾਰ ਪੂਰੀਆਂ ਖਾਧੀਆਂ ਸਨ। ਉਸ ਲਈ ਹਰ ਚੀਜ਼ ਨਵੀਂ ਸੀ। ਉਹ ਸਭ ਕੁਝ ਵੇਖ ਵੀ ਰਿਹਾ ਸੀ ਤੇ ਸਿੱਖ ਵੀ ਰਿਹਾ ਸੀ। ਪ੍ਰਗਤੀ ਮੈਦਾਨ ਧਰਮਸ਼ਾਲਾ ਤੋਂ ਜ਼ਿਆਦਾ ਦੂਰ ਨਹੀਂ ਸੀ, ਪਰ ਉਹਨਾਂ ਨੂੰ ਉੱਥੇ ਪਹੁੰਚਣ ਲਈ ਵੀ ਬੱਸ 'ਤੇ ਜਾਣਾ ਪੈਣਾ ਸੀ। ਦਿੱਲੀ ਵਿੱਚ ਨੁਮਾਇਸ਼ 'ਤੇ ਪਹੁੰਚਣ ਲਈ ਸਪੈਸ਼ਲ ਬੱਸਾਂ ਲੱਗੀਆਂ ਸਨ। ਉਹ ਸੜਕ 'ਤੇ ਲੱਗੀ ਇੱਕ ਨੀਲੀ ਲਾਈਟ ਦੇ ਵਿੱਚ-ਵਿੱਚ ਚੱਲਦੀਆਂ ਸਨ। ਪ੍ਰਿੰਸੀਪਲ ਸਾਹਿਬ ਨੇ ਦੱਸਿਆ ਕਿ ਇਸ ਲਾਈਨ 'ਤੇ ਹੋਰ ਕੋਈ ਆਪਣੀ ਗੱਡੀ ਨਹੀਂ ਚਲਾ ਸਕਦਾ, ਇਹ ਸਿਰਫ ਇਹਨਾਂ ਬੱਸਾਂ ਲਈ ਹੀ ਹੈ। ਉਹ ਜਲਦੀ ਹੀ ਪ੍ਰਗਤੀ ਮੈਦਾਨ ਪਹੁੰਚ ਗਏ। ਹਰ ਜਗ੍ਹਾ ਦੀਪ ਨੇ ਅਨੂ ਦਾ ਹੱਥ ਫੜਿਆ ਹੋਇਆ ਸੀ ਤੇ ਸਾਰੇ ਬੱਚੇ ਤੇ ਟੀਚਰ ਉਹਨਾਂ ਦਾ ਖਿਆਸ ਖਿਆਲ ਰੱਖ ਰਹੇ ਸਨ। ਪ੍ਰਗਤੀ ਮੈਦਾਨ ਵਾਲੀ ਨੁਮਾਇਸ਼ ਬਹੁਤ ਵੱਡੀ ਸੀ। ਉੱਥੇ ਹਰ ਸਟੇਟ ਦਾ ਅਲੱਗ-ਅਲੱਗ ਪੈਵੇਲੀਅਨ ਸੀ। ਬਾਹਰਲੇ ਦੇਸ਼ਾਂ ਦੇ ਪਵੇਲੀਅਨਾਂ 'ਚ ਸਭ ਤੋਂ ਵੱਧ ਭੀੜ ਸੀ। ਪ੍ਰਿੰਸੀਪਲ ਸਾਹਿਬ ਨੇ ਸਭ ਤੋਂ ਪਹਿਲਾਂ ਬੱਚਿਆਂ ਨੂੰ ਜਾਪਾਨ ਦੇ ਪੈਵੇਲੀਅਨ 'ਚ ਲੈ ਕੇ ਗਏ। ਦੀਪ ਤੇ ਬਾਕੀ ਬੱਚਿਆਂ ਨੇ ਪਹਿਲੀ ਵਾਰ ਟੈਲੀਵਿਜ਼ਨ ਵੇਖਿਆ। ਉਸ ਦੇ ਉੱਪਰ ਇੱਕ ਕੈਮਰਾ ਲੱਗਿਆ ਸੀ। ਜਦੋਂ ਬੱਚੇ ਉਸ ਕੈਮਰੇ ਦੇ ਅੱਗੋਂ ਲੰਘੇ ਤਾਂ ਆਪਣੇ ਆਪ ਨੂੰ ਟੀਵੀ 'ਚ ਵੇਖ ਕੇ ਹੈਰਾਨ ਹੁੰਦੇ। ਉੱਥੇ ਹੀ ਬੱਚਿਆਂ ਨੇ ਪਹਿਲੀ ਵਾਰ ਰਿਮੋਟ ਨਾਲ ਚੱਲਣ ਵਾਲੀ ਕਾਰ ਵੇਖੀ। ਉੱਥੇ ਇੱਕ ਰੇਲ ਗੱਡੀ ਦਾ ਡੱਬਾ ਵੀ ਨੁਮਾਇਸ਼ 'ਚ ਵਿਖਾਇਆ ਸੀ, ਜੋ ਅੰਦਰੋਂ ਬਹੁਤ ਸੋਹਣਾ ਸੀ। ਸ਼ਾਇਦ ਉਸ ਵਕਤ ਜਾਪਾਨ ਨੇ ਉਹ ਤੇਜ਼ ਰਫ਼ਤਾਰ ਰੇਲ ਗੱਡੀ ਚਲਾਈ ਹੋਵੇਗੀ। ਇਹ ਨੁਮਾਇਸ਼ 'ਚ ਰੱਖਿਆ ਡੱਬਾ ਸ਼ਾਇਦ ਉਸ ਰੇਲ ਗੱਡੀ ਦਾ ਹੀ ਹੋਵੇਗਾ। ਰੇਲ ਦੇ ਡੱਬੇ ਦੀਆਂ ਸੀਟਾਂ ਬਹੁਤ ਆਰਾਮਦਾਇਕ ਸਨ ਤੇ ਇਸ ਵਿੱਚ ਹੋਰ ਵੀ ਬਹੁਤ ਸਹੂਲਤਾਂ ਸਨ। ਉੱਥੇ ਬੱਚਿਆਂ ਨੇ ਹੋਰ ਵੀ ਬਹੁਤ ਸਾਰੀਆਂ ਹੈਰਾਨ ਕਰਨ ਵਾਲੀਆਂ ਚੀਜ਼ਾਂ ਵੇਖੀਆਂ। ਉੱਥੇ ਉਹਨਾਂ ਨੇ ਇੱਕ ਬੰਦੇ ਵਰਗੀ ਮਸ਼ੀਨ ਵੇਖੀ, ਜਿਸ ਦੇ ਹੱਥ, ਪੈਰ, ਲੱਤਾਂ, ਬਾਹਾਂ, ਗਰਦਨ ਤੇ ਸਿਰ ਵੀ ਸੀ। ਉਹ ਸਾਰੇ ਮਹਿਮਾਨਾਂ ਨੂੰ ਦੋਵੇਂ ਹੱਥ ਜੋੜ ਕੇ ਨਮਸਤੇ ਕਰਦਾ ਸੀ। ਉਸ ਨੂੰ ਉਹ ਰੋਬੋਟ ਕਹਿੰਦੇ ਸਨ, ਪਰ ਬੱਚਿਆਂ ਲਈ ਇਹ ਬਹੁਤ ਹੀ ਅਦਭੁਤ ਚੀਜ਼ ਸੀ। ਉਹਨਾਂ ਨੇ ਅੱਠ ਵਜੇ ਤੱਕ ਨੁਮਾਇਸ਼ ਵੇਖੀ ਤੇ ਫਿਰ ਉਹ ਵਾਪਸ ਧਰਮਸ਼ਾਲਾ ਆ ਗਏ। ਇਸ ਤਰ੍ਹਾਂ ਉਹ ਦੁਪਹਿਰ ਤੋਂ ਪਹਿਲਾਂ ਦਿੱਲੀ ਘੁੰਮਦੇ, ਜਿਸ 'ਚ ਉਹਨਾਂ ਨੇ ਲਾਲ ਕਿਲ੍ਹਾ, ਜੰਤਰ ਮੰਤਰ, ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦੀ ਸਮਾਧ, ਕੁਤਬ ਮੀਨਾਰ, ਮਿਊਜ਼ੀਅਮ ਤੇ ਹੋਰ ਕਈ ਇਤਿਹਾਸਿਕ ਇਮਾਰਤਾਂ ਵੇਖੀਆਂ। ਉਹਨਾਂ ਦਿੱਲੀ ਦੀ ਸਭ ਤੋਂ ਮਸ਼ਹੂਰ ਮਾਰਕੀਟ ਕਨਾਟ ਪੈਲੇਸ ਵੀ ਵੇਖੀ। ਦੁਪਹਿਰ ਤੋਂ ਬਾਅਦ ਉਹ ਹਰ ਰੋਜ਼ ਨੁਮਾਇਸ਼ ਵੇਖਣ ਜਾਂਦੇ, ਜਿੱਥੇ ਉਹਨਾਂ ਨੇ ਵੱਖ-ਵੱਖ ਦੇਸ਼ਾਂ ਦੇ ਪੈਵਲੀਅਨ ਦੇ ਨਾਲ-ਨਾਲ ਵੱਖ-ਵੱਖ ਸਟੇਟਾਂ ਦੇ ਪੈਵਲੀਅਨ ਵੀ ਦੇਖੇ। ਇੱਕ ਦਿਨ ਉਹਨਾਂ ਰਾਤ ਦਾ ਖਾਣਾ ਪੰਜਾਬ ਦੇ ਪੈਵੇਲੀਅਨ 'ਚ ਖਾਧਾ। ਉੱਥੇ ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ ਦੇ ਨਾਲ ਮੱਖਣ ਤੇ ਦਹੀਂ ਦੀ ਲੱਸੀ ਵੀ ਦਿੱਤੀ ਗਈ। ਇਹ ਸਿਲਸਿਲਾ ਸੱਤ ਦਿਨ ਚੱਲਿਆ। ਇੱਕ ਦਿਨ ਉਹ ਸਿਨੇਮਾ ਹਾਲ 'ਚ ਫਿਲਮ ਵੇਖਣ ਗਏ।
ਉੱਥੇ ਉਹਨਾਂ ਨੇ ਸੀਤਾ ਔਰ ਗੀਤਾ ਫਿਲਮ ਦੇਖੀ। ਪ੍ਰਿੰਸੀਪਲ ਸਾਹਿਬ ਦਾ ਮਨ ਸੀ ਕਿ ਬੱਚਿਆਂ ਨੂੰ ਆਗਰੇ ਦਾ ਤਾਜ ਮਹਿਲ ਵੀ ਵਿਖਾਇਆ ਜਾਏ। ਅਗਲੇ ਦਿਨ ਉਹ ਸਵੇਰੇ ਹੀ ਨਾਸ਼ਤਾ ਕਰਨ ਤੋਂ ਬਾਅਦ ਟੂਰਿਸਟ ਬੱਸ ਰਾਹੀਂ ਮਥੁਰਾ, ਬਰਿੰਦਾਬਾਦ, ਫਤਿਹਪੁਰ ਸੀਕਰੀ ਤੇ ਆਗਰੇ ਚੱਲ ਪਏ। ਟੂਰਿਸਟ ਬੱਸ ਵੀ ਕਮਾਲ ਦੀ ਸੀ। ਉਹ ਵੀ ਅੰਦਰੋਂ ਜਾਪਾਨ ਦੀ ਰੇਲ ਦੇ ਡੱਬੇ ਵਰਗੀ ਸੀ। ਬਹੁਤ ਹੀ ਆਰਾਮਦਾਇਕ ਸੀਟਾਂ ਸਨ। ਖਿੜਕੀਆਂ ਨੂੰ ਪਰਦੇ ਲੱਗੇ ਸਨ। ਡਰਾਈਵਰ ਦਾ ਕੈਬਨ ਅਲੱਗ ਸੀ। ਦੀਪ ਅਤੇ ਅਨੂ ਨਾਲ-ਨਾਲ ਬੈਠੇ। ਆਗਰੇ ਦਾ ਤਾਜ ਮਹਿਲ ਦੇਖ ਕੇ ਦੀਪ ਦੰਗ ਰਹਿ ਗਿਆ। ਉਸ ਰਾਤ ਦੇ ਦਸ ਵਜੇ ਦਿੱਲੀ ਵਾਪਸ ਆਏ। ਅਨੂ ਤੇ ਦੀਪ ਦੋਨੋਂ ਹੀ ਥੱਕ ਕੇ ਸੋ ਗਏ ਸਨ। ਅਨੂ ਮੈਡਮ ਦੀ ਗੋਦੀ 'ਚ ਤੇ ਦੀਪ ਪ੍ਰਿੰਸੀਪਲ ਦੀ ਗੋਦੀ 'ਚ ਸੋ ਗਿਆ ਸੀ। ਅਗਲੇ ਦਿਨ ਦੇਸ਼ ਭਰ ਦੇ ਸਕੂਲਾਂ 'ਚੋਂ ਨੁਮਾਇਸ਼ ਵੇਖਣ ਆਏ ਬੱਚਿਆਂ ਦਾ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਨੂੰ ਮਿਲਣ ਦਾ ਪ੍ਰੋਗਰਾਮ ਸੀ। ਸਾਰੇ ਬੱਚੇ ਚਾਈਂ-ਚਾਈਂ ਤਿਆਰ ਹੋ ਕੇ ਦੇਸ਼ ਦੀ ਪ੍ਰਧਾਨ ਮੰਤਰੀ ਨੂੰ ਮਿਲਣ ਲਈ ਸਮੇਂ ਤੋਂ ਪਹਿਲਾਂ ਹੀ ਪਹੁੰਚ ਗਏ। ਉੱਥੇ ਬਹੁਤ ਸਾਰੇ ਹੋਰ ਸਕੂਲਾਂ ਦੇ ਬੱਚੇ ਵੀ ਸਨ। ਕਾਫੀ ਇੰਤਜ਼ਾਰ ਤੋਂ ਬਾਅਦ ਪ੍ਰਧਾਨ ਮੰਤਰੀ ਜੀ ਆਏ। ਫੋਟੋਗ੍ਰਾਫਰਾਂ ਨੇ ਸਕੂਲ ਵਾਈਜ਼ ਬੱਚੇ ਬਿਠਾਏ ਹੋਏ ਸਨ। ਸ਼੍ਰੀਮਤੀ ਇੰਦਰਾ ਗਾਂਧੀ ਹਰੇਕ ਸਕੂਲ ਨਾਲ ਗਰੁੱਪ ਫੋਟੋ ਖਿਚਵਾਉਣ ਲਈ ਉਹਨਾਂ ਦੇ ਨਾਲ ਖੜ੍ਹ ਰਹੇ ਸੀ। ਦੀਪ ਇੱਕ ਟੱਕ ਪ੍ਰਧਾਨ ਮੰਤਰੀ ਨੂੰ ਵੇਖ ਰਿਹਾ ਸੀ। ਉਸ ਦੀ ਗਰੁੱਪ ਫੋਟੋ ਵੀ ਇਸ ਤਰ੍ਹਾਂ ਹੀ ਆਈ। ਬਾਕੀ ਸਾਰੇ ਕੈਮਰੇ ਵੱਲ ਵੇਖ ਰਹੇ ਸਨ ਤੇ ਦੀਪ ਪ੍ਰਧਾਨ ਮੰਤਰੀ ਵੱਲ ਵੇਖ ਰਿਹਾ ਸੀ। ਗਰੁੱਪ ਫੋਟੋ ਹੋਣ ਤੋਂ ਬਾਅਦ ਸਾਰੇ ਸਕੂਲਾਂ ਦੇ ਬੱਚੇ ਇਕੱਠੇ ਗਰੁੱਪ 'ਚ ਬੈਠ ਗਏ ਤੇ ਪ੍ਰਧਾਨ ਮੰਤਰੀ ਜੀ ਨੇ ਉਹਨਾਂ ਨੂੰ ਸੰਬੋਧਨ ਕੀਤਾ। ਪ੍ਰਧਾਨ ਮੰਤਰੀ ਨਾਲ ਕਾਰਵਾਈ। ਇਹ ਫੋਟੋ ਗਰੁੱਪ ਅੱਜ ਵੀ ਸਕੂਲ 'ਚ ਲੱਗੀ ਹੋਈ ਆ। ਅਗਲੇ ਦਿਨ ਉਹਨਾਂ ਨੇ ਵਾਪਸ ਬਠਿੰਡੇ ਆਉਣਾ ਸੀ। ਉਸੇ ਤਰ੍ਹਾਂ ਹੀ ਰੇਲ ਗੱਡੀ ਦਾ ਡੱਬਾ ਵੀ ਰਿਜ਼ਰਵ ਸੀ। ਉਹ ਵਾਪਸ ਆ ਗਏ। ਸਭ ਦੇ ਮਾਂ-ਬਾਪ ਸਟੇਸ਼ਨ 'ਤੇ ਬੱਚਿਆਂ ਨੂੰ ਲੈਣ ਆਏ ਸਨ, ਪਰ ਦੀਪ ਦੇ ਮਾਂ-ਬਾਪ ਨਹੀਂ ਆਏ ਸਨ। ਪ੍ਰਿੰਸੀਪਲ ਨੇ ਸੇਵਾਦਾਰ ਦੀ ਡਿਊਟੀ ਲਾਈ ਕਿ ਉਹ ਰਿਕਸ਼ੇ ਵਿੱਚ ਦੀਪ ਨੂੰ ਉਸਦੇ ਘਰ ਛੱਡ ਕੇ ਆਵੇ, ਆਪਣੇ ਘਰ ਜਾਵੇ। ਦੀਪ ਜਦੋਂ ਵਾਪਸ ਘਰ ਆਇਆ ਤਾਂ ਘਰ ਵਿੱਚ ਕਲੇਸ਼ ਪਿਆ ਹੋਇਆ ਸੀ। ਹਰਦੀਪ ਸਿੰਘ ਸ਼ਰਾਬ ਪੀ ਕੇ ਗਾਲ੍ਹਾਂ ਕੱਢ ਰਿਹਾ ਸੀ। ਸੇਵਾਦਾਰ ਦੀਪ ਦਾ ਸਮਾਨ ਛੱਡ ਕੇ ਵਾਪਸ ਚਲਾ ਗਿਆ। ਦੀਪ ਦਸ ਦਿਨਾਂ ਬਾਅਦ ਘਰ ਆਇਆ ਸੀ, ਪਰ ਘਰ ਵਿੱਚ ਕਲੇਸ਼ ਉਸੇ ਤਰ੍ਹਾਂ ਸੀ। ਉਸ ਨੂੰ ਵੇਖ ਮਾਖੀ ਨੇ ਉਸ ਨੂੰ ਪਿਆਰ ਕੀਤਾ। ਕਿਸੇ ਨੇ ਵੀ ਉਸ ਨੂੰ ਇਹ ਨਹੀਂ ਪੁੱਛਿਆ ਕਿ ਉਸਨੇ ਦਿੱਲੀ ਕੀ ਵੇਖਿਆ। ਅਗਲੇ ਦਿਨ ਸਵੇਰੇ ਅਸੈਂਬਲੀ ਟਾਈਮ ਪ੍ਰਿੰਸੀਪਲ ਸਾਹਿਬ ਨੇ ਸਕੂਲ ਦੇ ਸਾਰੇ ਬੱਚਿਆਂ ਨੂੰ ਦਿੱਲੀ ਦੇ ਟੂਰ ਤੇ ਨੁਮਾਇਸ਼ ਬਾਰੇ ਦੱਸਿਆ। ਦੀਪ ਨੂੰ ਹੁਣ ਸਕੂਲ ਜਾਣ ਤੋਂ ਡਰ ਨਹੀਂ ਸੀ ਲੱਗਦਾ। ਸਕੂਲ ਵਿੱਚ ਸਪੋਰਟਸ ਸ਼ੁਰੂ ਹੋ ਗਈਆਂ। ਇਹ ਤਿੰਨ ਦਿਨ ਚੱਲਣੀਆਂ ਸਨ। ਚਾਰੇ ਹਾਊਸ ਦੇ ਬੱਚੇ ਆਪਸ ਵਿੱਚ ਵੱਖ-ਵੱਖ ਟੀਮਾਂ ਬਣਾ ਕੇ ਖੇਡ ਰਹੇ ਸਨ। Hockey, football, table tennis, badminton, cycling ਆਦਿ ਦੇ ਮੁਕਾਬਲੇ ਸਨ। ਉਸ ਤੋਂ ਬਾਅਦ ਰੇਸਾਂ ਵੀ ਸਨ। ਦੀਪ ਤੇ ਅਨੂ ਦਾ ਨਹਿਰੂ ਹਾਊਸ ਸੀ।
ਓਵਰਆਲ ਟਰਾਫੀ ਲਈ ਨਹਿਰੂ ਅਤੇ ਪਲੇਟ ਹਾਊਸ ਦੇ ਬਰਾਬਰ ਨੰਬਰ ਸਨ। ਇਹਨਾਂ ਹਾਊਸ 'ਚ ਛੇਵੀਂ ਕਲਾਸ ਤੋਂ ਲੈ ਕੇ ਦਸਵੀਂ ਕਲਾਸ ਦੇ ਬੱਚੇ ਸਨ। ਹਰ ਇੱਕ ਹਾਊਸ ਦਾ ਇੱਕ ਟੀਚਰ ਇੰਚਾਰਜ ਸੀ ਤੇ ਬਾਕੀ ਦੇ ਟੀਚਰ ਵੀ ਵੱਖ-ਵੱਖ ਹਾਊਸ 'ਚ ਬੱਚਿਆਂ ਵਾਂਗ ਵੰਡੇ ਹੋਏ ਸਨ। ਦੀਪ ਦੇ ਗਰੁੱਪ ਤੇ ਪਟੇਲ ਗਰੁੱਪ ਦੇ ਨੰਬਰ ਬਰਾਬਰ ਸਨ, ਪਰ ਅਜੇ ਛੇਵੀਂ ਤੋਂ ਅੱਠਵੀਂ ਤੱਕ ਦੇ ਬੱਚਿਆਂ ਦੀ ਚਾਰ ਸੌ ਮੀਟਰ ਰੇਸ ਬਾਕੀ ਸੀ। ਗਰੁੱਪ ਇੰਚਾਰਜ ਨੇ ਦੀਪ ਨੂੰ ਚਾਰ ਸੌ ਮੀਟਰ ਦੀ ਰੇਸ ਵਿੱਚ ਭਾਗ ਲੈਣ ਲਈ ਕਿਹਾ, ਬੇਟਾ, ਜੇ ਤੂੰ ਇਹ ਰੇਸ ਜਿੱਤ ਗਿਆ ਤਾਂ ਆਪਣਾ ਹਾਊਸ ਓਵਰਆਲ ਟਰਾਫੀ ਵੀ ਜਿੱਤ ਜਾਏਗਾ। ਇੰਚਾਰਜ ਨੂੰ ਦੀਪ ਦੀ ਪਿੱਠ ਥਪਥਪਾਈ। ਅਨੂ ਨੇ ਵੀ ਦੀਪ ਨੂੰ ਹੌਸਲਾ ਦਿੱਤਾ। ਰੇਸ ਸ਼ੁਰੂ ਹੋਈ। ਦੀਪ ਦਾ ਸਾਰਾ ਹਾਊਸ ਦੀਪ ਦਾ ਹੌਸਲਾ ਵਧਾ ਰਿਹਾ ਸੀ। ਚਾਰ ਸੌ ਮੀਟਰ ਰੇਸ ਵਿੱਚ ਸਾਰੇ ਟਰੈਕ ਦਾ ਇੱਕ ਚੱਕਰ ਲਾਉਣਾ ਹੁੰਦਾ ਸੀ। ਦੀਪ ਨੇ ਪੂਰੇ ਜ਼ੋਰ ਤੇ ਜੋਸ਼ ਨਾਲ ਭੱਜ ਕੇ ਆਪਣੇ ਹਾਊਸ ਲਈ ਇਹ ਰੇਸ ਜਿੱਤ ਲਈ। ਬਸ ਫੇਰ ਕੀ ਸੀ, ਦੀਪ ਹੁਣ ਆਪਣੇ ਹਾਊਸ ਦਾ ਹੀਰੋ ਸੀ। ਸਭ ਤੋਂ ਵੱਧ ਅਨੂ ਖੁਸ਼ ਸੀ। ਸਾਰੇ ਜਿੱਤਣ ਵਾਲੇ ਬੱਚਿਆਂ ਨੂੰ ਇਨਾਮ ਦਿੱਤੇ ਗਏ। ਸਪੋਰਟਸ ਵਾਲੇ ਦਿਨ ਵੀ ਬਾਕੀ ਬੱਚਿਆਂ ਦੇ ਮਾਂ-ਬਾਪ ਆਏ ਸਨ, ਪਰ ਦੀਪ ਦਾ ਕੋਈ ਨਹੀਂ ਆਇਆ ਸੀ। ਅਨੂ ਦੇ ਮੰਮੀ ਵੀ ਆਏ ਸੀ। ਉਹਨਾਂ ਅਨੂ ਦੇ ਨਾਲ-ਨਾਲ ਦੀਪ ਨੂੰ ਵੀ ਪਿਆਰ ਕੀਤਾ, ਕਿਉਂਕਿ ਉਹ ਦੋਵੇਂ ਇਕੱਠੇ ਸਨ। ਉਧਰ ਹਰਦੀਪ ਸਿੰਘ ਦੀ ਸ਼ਰਾਬ ਬਹੁਤ ਜ਼ਿਆਦਾ ਵੱਧ ਗਈ। ਹੁਣ ਸ਼ਰਾਬ ਪੀਣ ਤੇ ਤਾਸ਼ ਖੇਡਣ ਤੋਂ ਬਿਨਾਂ ਉਸ ਕੋਲ ਕੋਈ ਕੰਮ ਨਹੀਂ ਸੀ। ਦੀਪ ਹੁਣ ਛੇਵੀਂ ਕਲਾਸ ਪਾਸ ਕਰਕੇ ਸੱਤਵੀਂ ਕਲਾਸ 'ਚ ਹੋ ਗਿਆ। ਉਹ ਹੋਰ ਵੀ ਉੱਚਾ ਲੰਮਾ ਹੋ ਗਿਆ ਸੀ। ਹੁਣ ਸਕੂਲ 'ਚ ਉਸਦੇ ਬਹੁਤ ਸਾਰੇ ਦੋਸਤ ਸਨ। ਹੁਣ ਉਹ ਜਾਣਿਆ ਪਹਿਚਾਣਿਆ ਚਿਹਰਾ ਸੀ। ਉਧਰ ਮਾਖੀ ਹਰਦੀਪ ਸਿੰਘ 'ਤੇ ਦਬਾਅ ਪਾ ਰਹੀ ਸੀ। ਜੇ ਬਾਪੂ ਜੀ ਉਸ ਨੂੰ ਨੀਵੀਂ ਥਾਂ ਭੱਠਾ ਨਹੀਂ ਲਾਉਣ ਦਿੰਦੇ ਤਾਂ ਉਹ ਆਪਣੇ ਤੌਰ 'ਤੇ ਭੱਠਾ ਲਾ ਲਵੇ। ਪਰ ਹਰਦੇਵ ਸਿੰਘ ਨੂੰ ਪਤਾ ਸੀ ਇਸ ਲਈ ਬਹੁਤ ਪੈਸੇ ਦੀ ਲੋੜ ਆ। ਉਸਨੇ ਮਾਖੀ ਨੂੰ ਕਿਹਾ, ਤੈਨੂੰ ਪਤਾ ਵੀ ਆ ਭੱਠਾ ਲਾਉਣ 'ਤੇ ਕਿੰਨੇ ਪੈਸੇ ਲੱਗਦੇ ਨੇ? ਤੁਸੀਂ ਭੱਠਾ ਲਾਉਣ ਵਾਲੇ ਬਣੋ, ਮੈਂ ਆਪੇ ਪੈਸਿਆਂ ਦਾ ਇੰਤਜ਼ਾਮ ਕਰਕੇ ਦਊਂ। ਤੂੰ ਇੰਨੇ ਪੈਸੇ ਕਿੱਥੋਂ ਲਿਆਏਂਗੀ? ਹਰਦੀਪ ਸਿੰਘ ਨੇ ਹੈਰਾਨ ਹੋ ਕੇ ਪੁੱਛਿਆ। ਜੇ ਤੁਸੀਂ ਸ਼ਰਾਬ ਛੱਡ ਦਿਓ ਤਾਂ ਮੈਂ ਆਪਦੇ ਪੇਕੇ ਤੇ ਨਾਨਕਿਆਂ ਤੋਂ ਪੈਸੇ ਉਧਾਰ ਲਿਆ ਸਕਦੀ ਹਾਂ। ਆਪਾਂ ਵੀ ਸ਼ਰੀਕਾਂ ਨੂੰ ਦੱਸੀਏ ਵੀ ਅਸੀਂ ਵੀ ਭੱਠਾ ਲਾ ਸਕਦੇ ਹਾਂ। ਮਾਖੀ ਨੂੰ ਆਪਣੇ ਬਾਪ ਤੇ ਮਾਮਿਆਂ 'ਤੇ ਮਾਣ ਸੀ। ਹਰਦੇਵ ਸਿੰਘ ਨੇ ਸ਼ਰਾਬ ਛੱਡਣ ਦਾ ਵਾਅਦਾ ਕਰ ਲਿਆ। ਮਾਖੀ ਆਪਣੇ ਪੇਕੇ ਗਈ। ਉਸਨੇ ਆਪਣੇ ਪਿਤਾ ਵਰਿਆਮ ਸਿੰਘ ਨਾਲ ਗੱਲ ਕੀਤੀ ਤੇ ਪੈਸਿਆਂ ਦੀ ਮਦਦ ਲਈ ਕਿਹਾ, ਬੇਟਾ, ਮੈਂ ਜਿੰਨੇ ਜੋਗਾ ਹਾਂ ਤੇਰੀ ਮਦਦ ਜ਼ਰੂਰ ਕਰੂੰਗਾ। ਮੈਨੂੰ ਦੱਸ ਦੇਈਂ, ਮੈਂ ਪੈਸੇ ਆੜ੍ਹਤੀਏ ਤੋਂ ਲਿਆ ਕੇ ਦੇ ਦੇਵਾਂਗਾ। ਪਰ ਇੱਕ ਗੱਲ ਆ, ਇਹ ਤੈਨੂੰ ਮੋੜਨੇ ਪੈਣਗੇ। ਵਰਿਆਮ ਸਿੰਘ ਨੇ ਗੱਲ ਸਪਸ਼ਟ ਕੀਤੀ। ਹਾਂ ਹਾਂ ਚਾਚਾ ਜੀ, ਇਹ ਉਧਾਰ ਹਨ, ਅਸੀਂ ਮੋੜਾਂਗੇ ਸਾਰੇ ਪੈਸੇ ਤੁਹਾਡੇ, ਮਾਖੀ ਨੇ ਵਿਸ਼ਵਾਸ ਦਵਾਇਆ। ਅਗਲੇ ਦਿਨ ਮਾਖੀ ਆਪਣੀ ਨਾਨਕੀ ਗਈ। ਦੋਨੋਂ ਮਾਮਿਆਂ ਨੇ ਵੀ ਪੂਰੀ ਮਦਦ ਦਾ ਭਰੋਸਾ ਦਿੱਤਾ। ਮਾਖੀ ਨੇ ਵਾਪਸ ਆ ਕੇ ਹਰਦੇਵ ਸਿੰਘ ਨੂੰ ਭੱਠਾ ਲਾਉਣ ਲਈ ਕਿਹਾ। ਹਰਦੇਵ ਸਿੰਘ ਨੇ ਸ਼ਹਿਰ ਦੇ ਦੂਸਰੇ ਪਾਸੇ ਪੰਜ ਕਿੱਲੇ ਜ਼ਮੀਨ ਭੱਠੇ ਲਈ ਠੇਕੇ 'ਤੇ ਲੈ ਲਈ ਤੇ ਕੰਮ ਸ਼ੁਰੂ ਕਰ ਦਿੱਤਾ।
ਭੱਠੇ ਦਾ ਕੰਮ ਸ਼ੁਰੂ ਹੋਇਆ ਵੇਖ ਬਾਪੂ ਜੀ ਨੇ ਵੀ ਹਰਦੇਵ ਦੇ ਛੋਟੇ ਭਰਾ ਤੋਂ ਚੋਰੀ ਹਰਦੇਵ ਸਿੰਘ ਨੂੰ ਕੁਝ ਪੈਸੇ ਦੇ ਦਿੱਤੇ ਤਾਂ ਜੋ ਉਹ ਆਪਣਾ ਭੱਠਾ ਕਾਮਯਾਬ ਕਰ ਸਕੇ। ਹਰਦੇਵ ਸਿੰਘ ਨੇ ਕੁਝ ਮਹੀਨਿਆਂ ਲਈ ਸ਼ਰਾਬ ਨਾ ਪੀਣ ਦੀ ਸਹੁੰ ਖਾ ਲਈ। ਹੁਣ ਘਰ ਦਾ ਮਾਹੌਲ ਬਹੁਤ ਸ਼ਾਂਤ ਸੀ। ਦੀਪ ਵੀ ਖੁਸ਼ ਹੋ ਕੇ ਸੱਤਵੀਂ ਕਲਾਸ 'ਚ ਜਾਂਦਾ। ਹੁਣ ਉਸ ਨੂੰ ਆਪਣੇ ਕੱਪੜਿਆਂ ਦੀ ਪਰਵਾਹ ਨਹੀਂ ਸੀ। ਅਨੂ ਦਾ ਜਨਮ ਦਿਨ ਸੀ। ਉਸਨੇ ਸਿਰਫ ਦੀਪ ਨੂੰ ਆਪਣੇ ਜਨਮ ਦਿਨ 'ਤੇ ਆਪਣੇ ਘਰ ਬੁਲਾਇਆ। ਦੀਪ ਨੇ ਆਪਣੀ ਮਾਂ ਨੂੰ ਦੱਸਿਆ ਕਿ ਉਸ ਦੀ ਫਰੈਂਡ ਅਨੂ ਦਾ ਜਨਮ ਦਿਨ ਹੈ। ਮਾਂ ਨੇ ਉਸ ਨੂੰ ਦਸ ਰੁਪਏ ਦਿੱਤੇ ਤਾਂ ਜੋ ਉਹ ਅਨੂ ਲਈ ਜਨਮ ਦਿਨ ਦਾ ਗਿਫਟ ਲੈ ਸਕੇ। ਪਰ ਦੀਪ ਨੇ ਦਸ ਰੁਪਇਆਂ 'ਚੋਂ ਕੋਈ ਗਿਫਟ ਖਰੀਦਣ ਦੀ ਬਜਾਏ ਦਸ ਰੁਪਏ ਅਨੂ ਨੂੰ ਦੇਣੇ ਹੀ ਠੀਕ ਸਮਝੇ। ਉਹ ਸਾਈਕਲ 'ਤੇ ਉਸਦੇ ਘਰ ਗਿਆ। ਅਨੂ ਦੇ ਘਰ ਦੇ ਬਾਹਰ ਪੁਲਿਸ ਦਾ ਪਹਿਰਾ ਸੀ, ਪਰ ਦੀਪ ਨੂੰ ਅੰਦਰ ਜਾਣ ਤੋਂ ਕਿਸੇ ਨੇ ਨਾ ਰੋਕਿਆ। ਦੀਪ ਨੂੰ ਵੇਖ ਕੇ ਅਨੂ ਤੇ ਉਸਦੀ ਮੰਮੀ ਬਹੁਤ ਖੁਸ਼ ਹੋਏ, ਪਰ ਕੇਕ ਕੱਟਣ 'ਚ ਅਜੇ ਟਾਈਮ ਸੀ। ਅਨੂ ਦੇ ਪਾਪਾ ਅਜੇ ਨਹੀਂ ਆਏ ਸਨ। ਅਨੂ ਦੇ ਪਾਪਾ ਨੇ ਹੋਰ ਵੀ ਕਈ ਅਫਸਰ ਤੇ ਉਹਨਾਂ ਦੇ ਪਰਿਵਾਰ ਬੁਲਾਏ ਹੋਏ ਸਨ। ਇਸ ਤੋਂ ਪਹਿਲਾਂ ਕਿ ਹੋਰ ਮਹਿਮਾਨ ਆਉਂਦੇ, ਅਨੂ ਨੇ ਦੀਪ ਨੂੰ ਆਪਣਾ ਘਰ ਵਿਖਾਇਆ ਜੋ ਸਰਕਾਰੀ ਸੀ। ਘਰ ਬਹੁਤ ਵਧੀਆ ਤਰੀਕੇ ਨਾਲ ਸਜਾਇਆ ਹੋਇਆ ਸੀ। ਥਾਂ-ਥਾਂ ਤੇ ਸਜਾਵਟ ਲਈ ਕੁਝ ਨਾ ਕੁਝ ਰੱਖਿਆ ਹੋਇਆ ਸੀ। ਦੀਪ ਨੇ ਪਹਿਲੀ ਵਾਰੀ ਬਾਥਰੂਮ 'ਚ ਇੰਗਲਿਸ਼ ਸ਼ੀਟ ਵੇਖੀ। ਅਨੂ ਨੇ ਉਸ ਨੂੰ ਆਪਦਾ ਕਮਰਾ ਵਿਖਾਇਆ। ਦੀਪ ਹੈਰਾਨ ਸੀ ਕਿ ਅਨੂ ਕੋਲ ਆਪਣਾ ਕਮਰਾ ਹੈ, ਕਿਉਂਕਿ ਦੀਪ ਦਾ ਪਰਿਵਾਰ ਇੱਕ ਹੀ ਕਮਰੇ 'ਚ ਸੌਂਦਾ ਸੀ। ਅਨੂ ਦੇ ਕਮਰੇ ਦੀਆਂ ਕੰਧਾਂ 'ਤੇ ਅਨੂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਸਨ। ਅਨੂ ਦੇ ਪਾਪਾ ਦੇ ਬੁਲਾਏ ਅਫਸਰ ਵੀ ਆਪਣੇ ਪਰਿਵਾਰਾਂ ਸਮੇਤ ਆ ਗਏ ਸਨ। ਸਭ ਦੇ ਹੱਥਾਂ 'ਚ ਅਨੂ ਨੂੰ ਦੇਣ ਲਈ ਗਿਫਟ ਸਨ। ਦੀਪ ਗਿਫਟ ਨਹੀਂ ਸੀ ਲੈ ਕੇ ਆਇਆ। ਦੀਪ ਹੌਲੀ-ਹੌਲੀ ਅਨੂ ਦੀ ਮੰਮੀ ਕੋਲ ਗਿਆ, ਜੋ ਰਸੋਈ ਵਿੱਚ ਮਹਿਮਾਨਾਂ ਦੀ ਖਾਣ-ਪੀਣ ਦਾ ਪ੍ਰਬੰਧ ਵੇਖ ਰਹੀ ਸੀ। ਆਂਟੀ ਜੀ, ਦੀਪ ਨੇ ਹੌਲੀ ਜਿਹੇ ਅਨੂ ਦੀ ਮੰਮੀ ਨੂੰ ਕਿਹਾ। ਹਾਂਜੀ ਬੱਚੇ ਬੋਲੋ, ਆਪਕੋ ਖਾਣੇ ਕੇ ਲਈ ਕੁਝ ਚਾਹੀਏ? ਅਨੀ ਦੀ ਮੰਮੀ ਨੇ ਝੁੱਕ ਕੇ ਦੀਪ ਨੂੰ ਪਿਆਰ ਕਰਦੇ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।